A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਰਿਕਾਰਡ ਤੋੜਿਆ ਹੋਇਆ ਹੈ, ਘਰਾਂ ਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੋਇਆ ਹੋਇਆ ਹੈ, ਪਰ ਮਜਬੂਰੀ ਨੂੰ ਕੰਮਕਾਰ ਦੇ ਲਈ ਹਰ ਬੰਦੇ ਨੂੰ ਬਾਹਰ ਜਾਣਾ ਪੈਂਦਾ ਹੈ। ਸੋ ਇਸ ਕਾਰਨ ਬਹੁਤ ਪਿਆਸ ਵੀ ਲੱਗਦੀ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਸੋ ਜਿਨ੍ਹਾਂ ਦਾ ਦਿਹਾੜਾ ਹੁਣੇ-ਹੁਣੇ ਲੰਘ ਚੁੱਕਾ ਹੈ। ਸੋ ਇਸ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ। ਸੋ ਅੱਜ ਸਿਸਵਾਂ ਰੋਡ ਤੇ ਇੱਕ ਛਬੀਲ ਲੱਗੀ ਹੋਈ ਹੈ, ਜੋ ਹਰਮਨ ਸਟੂਡੀਓ ਹੈ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਥੇ ਛਬੀਲ ਲਗਾਈ ਗਈ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਬੜੇ ਜੋਰਾਂ ਸ਼ੋਰਾਂ ਦੇ ਨਾਲ ਇਹ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਕੜਾਹ ਛੋਲਿਆਂ ਦਾ ਪ੍ਰਸ਼ਾਦ ਵੀ ਚੱਲ ਰਿਹਾ ਹੈ। ਆਓ ਤੁਹਾਨੂੰ ਇਸ ਛਬੀਲ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਉਹ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ,
ਉਹ ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਉਹ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ
ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ।
ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਸਮਾਧੀ ਲਾ ਕੇ ਬੈਠੇ ਨੇ। ਅੱਗ ਨੇ ਆਪਣਾ ਜ਼ੋਰ ਲਾਇਆ।
ਕੀ ਨਾਮ ਹੈ ਬੇਟਾ?
ਹਰਨੂਰ ਕੌਰ।
ਅੱਜ ਇਹ ਛਬੀਲ ਕਿੱਥੇ ਲੱਗੀ ਹੋਈ ਹੈ?
ਸਿਸਵਾਂ ਰੋਡ ਕੁਰਾਲੀ, ਵਾਰਡ ਨੰਬਰ ਸੱਤ ਤੇ।
ਓਕੇ, ਸੋ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਦੋਂ ਤੋਂ ਲੱਗੇ ਹੋਏ ਸੇਵਾ ਕਰਨ?
ਸਵੇਰ ਤੋਂ, ਜਦੋਂ ਦਾ ਸ਼ੁਰੂ ਹੋਈ ਛਬੀਲ।
ਉਦੋਂ ਤੋਂ ਕਰ ਰਹੇ ਆ।
ਹਾਂਜੀ।
ਕਿਵੇਂ ਲੱਗਦਾ ਸੇਵਾ ਕਰਕੇ?
ਬਹੁਤ ਵਧੀਆ। ਅੱਜ ਸ਼੍ਰੀ ਅੱਜ ਪਾਤਸ਼ਾਹੀ ਦਸਵੀਂ ਦੇ ਸ਼ਹੀਦੀ ਨੂੰ ਕੋਟ ਕੋਟ ਤਨ ਕੋਟ ਕੋਟ ਪ੍ਰਣਾਮ ਕਰਦਿਆਂ ਆਹ ਛਬੀਲ ਲਾਈ ਗਈ ਹੈ।
ਪ੍ਰਣਾਮ। ਹਾਂ,
ਉਹਨਾਂ ਦੀ ਸ਼ਹੀਦੀ ਉਹਨਾਂ ਦੀ ਸ਼ਹੀਦੀ
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ।
ਹਾਂਜੀ, ਉਹਨਾਂ ਦੀ ਉਹਨਾਂ ਦੀ ਸ਼ਹਾਦਤ 'ਤੇ ਆਹ ਛਬੀਲ ਲਾਈ ਗਈ ਹੈ। ਸੰਗਤਾਂ ਨੂੰ ਠੰਡਾ ਮਿੱਠਾ ਪਾਣੀ ਅਤੇ ਕੜਾਹ ਛੋਲਿਆਂ ਦੇ ਲੰਗਰ ਵਰਤਾਇਆ ਜਾ ਰਿਹਾ ਹੈ।
ਜੀ, ਤੁਹਾਡਾ ਕੀ ਨਾਮ ਹੈ?
ਜਸ਼ਨਜੋਤ ਕੌਰ।
ਓਕੇ, ਤੁਸੀਂ ਵੀ ਅੱਜ ਸੇਵਾ ਕਰ ਰਹੇ ਆ ਫਿਰ, ਕਿਵੇਂ ਲੱਗਦਾ ਸੇਵਾ ਕਰਕੇ?
ਹਾਂਜੀ। ਬਹੁਤ ਚੰਗਾ।
ਬਹੁਤ ਅੱਛਾ ਲੱਗਦਾ। ਗੁਰਦੁਆਰੇ ਜਾਂਦੇ ਹੁੰਦੇ ਆ, ਉੱਥੇ ਵੀ ਸੇਵਾ ਕਰਦੇ ਹੁੰਦੇ ਆ?
ਹਾਂਜੀ। ਹਾਂਜੀ।
ਗੁਰਦੁਆਰੇ ਜਾ ਕੇ ਤੁਸੀਂ ਵੀ ਸੇਵਾ ਕਰਦੇ ਹੋਣੇ ਆ ਜੀ।
ਹਾਂਜੀ।
ਤੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਕਿਰਨ।
ਜੀ, ਸੋ ਅੱਜ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਹੋ, ਛਬੀਲ ਲੱਗੀ ਹੋਈ ਹੈ, ਕਦੋਂ ਤੋਂ ਲੱਗੇ ਸੇਵਾ ਕਰਨ?
ਸਵੇਰ ਤੋਂ ਹੀ।
ਸਵੇਰ ਤੋਂ ਲੱਗੇ ਹੋਏ। ਸੋ ਸੇਵਾ ਕਰਕੇ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਵੀ ਸੇਵਾ ਕਰਦੇ ਰਹਿੰਦੇ ਆ?
ਹਾਂਜੀ।
ਓਕੇ। ਹਾਂਜੀ ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਦੇ ਵਿੱਚ ਤੁਸੀਂ ਲੱਗੇ ਹੋਏ ਹੋ, ਕੀ ਕਹੋਗੇ ਜੀ, ਸੇਵਾ ਕਰਕੇ ਕਿਵੇਂ ਲੱਗਦਾ?
ਹਾਂਜੀ ਹਾਂਜੀ ਸਰ, ਬਹੁਤ ਵਧੀਆ ਲੱਗਦਾ ਜੀ।
ਹਾਂਜੀ, ਤੇ
ਹਾਂਜੀ, ਸਾਡੇ ਖਾਤਰ ਗੁਰੂ ਅਰਜਨ ਦੇਵ ਜੀ ਨੇ ਕੁਰਬਾਨੀਆਂ ਦਿੱਤੀਆਂ ਜੀ, ਦੁੱਖ ਸਹੇ ਉਹਨਾਂ ਨੇ ਇੰਨੇ ਇੰਨੇ, ਉਹਦੀ ਯਾਦ ਵਿੱਚ ਜੀ ਅਸੀਂ ਠੰਡੇ ਪਾਣੀ ਦੀ ਛਬੀਲ, ਛੋਲੇ ਪ੍ਰਸ਼ਾਦ, ਛਬੀਲ ਲਾਈ ਹੈ ਜੀ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂ,
ਹਾਂਜੀ, ਬਹੁਤ ਖੁਸ਼ੀ, ਬਹੁਤ ਵਧੀਆ ਕੰਮ।
ਬਹੁਤ ਕਿਰਪਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਹਾਂਜੀ ਹਾਂਜੀ, ਬਹੁਤ ਕਿਰਪਾ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ ਬਹੁਤ ਸੇਵਾ ਕਰ ਰਹੇ ਹੋ ਤੁਸੀਂ ਵੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਹਾਂਜੀ,
ਬੇਟਾ, ਮੈਨੂੰ ਕੁਛ ਨਹੀਂ ਆਤਾ ਵਾਹਿਗੁਰੂ ਤੇ ਬਿਨਾਂ।
ਵਾਹਿਗੁਰੂ ਜੀ।
ਹਾਂ, ਵਾਹਿਗੁਰੂ ਵਾਹਿਗੁਰੂ ਜੀ।
ਜੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਮਨ ਹੈ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜੋ ਲੰਘ ਚੁੱਕਿਆ, ਸੋ ਉਸ ਨੂੰ ਸਮਰਪਿਤ ਇਹ ਗਰਮੀ ਦੇ ਵਿੱਚ ਜੋ ਆਪਾਂ ਛਬੀਲਾਂ ਲਗਾਉਂਦੇ ਹੋ, ਸੋ ਅੱਜ ਇਹ ਛਬੀਲ ਲਗਾਈ ਗਈ ਹੈ ਤੇ ਤੁਸੀਂ ਵੀ ਸੇਵਾ ਕਰ ਰਹੇ ਹੋ,
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗ ਰਹੀ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ,
ਛਬੀਲ ਹੈ ਦੇਖੋ, ਇਹ, ਪਹਿਲਾਂ ਤੋਂ ਹੀ ਹੁਕਮ ਹੋਇਆ ਵਾ ਇਹ ਹਨਾ, ਵਾਹਿਗੁਰੂ ਜੀ ਸਾਡੇ ਲਈ ਕੁਰਬਾਨੀ ਕੀਤੀ, ਤੱਤੀ ਤਵੀ ਤੇ ਬੈਠੇ ਉਹ ਤੇ ਗਰਮ ਗਰਮ ਰੇਤ ਪਾਈ ਗਈ ਉਹਨਾਂ ਤੇ।
ਹਾਂਜੀ, ਬਿਲਕੁਲ ਜੀ।
ਬਸ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਬਸ ਇੰਨਾ ਕੀ ਹੈ ਹਨਾ ਵੀ ਅਸੀਂ ਆਪਣੇ ਮਹਾਰਾਜ ਨੂੰ ਯਾਦ ਰੱਖੀਏ ਤੇ ਉਹਨਾਂ ਦੇ ਪੂਰਨਿਆਂ ਤੇ ਚੱਲੀਏ ਜਿੱਦਾਂ ਉਹਨਾਂ ਨੇ ਸਾਨੂੰ ਦੱਸਿਆ ਏ।
ਹਾਂਜੀ।
ਛਬੀਲ ਤੇ ਸ- ਅਸੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਚਿਰਾਂ ਤੋਂ ਚੱਲਦੀ ਆ ਰਹੀ ਹੈ। ਕਰੋਨਾ ਟਾਈਮ ਥੋੜੀ ਬੰਦ ਹੋ ਗਈ ਸੀਗੀ ਤੇ ਹੁਣ ਅੱਜ ਇਸ ਵਾਰ ਕਰੋਨਾ ਤੋਂ ਬਾਅਦ ਇਹ ਅੱਜ ਤੋਂ ਸਟਾਰਟ ਹੋਈ ਹੈ ਫਿਰ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਬਾਬਾ ਜੀ ਰਵਜੋਤ ਸਿੰਘ ਨਾਮ ਹੈ ਜੀ ਮੇਰਾ।
ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਅੱਜ ਕੱਲ੍ਹ ਛਬੀਲਾਂ ਚੱਲ ਰਹੀਆਂ ਨੇ, ਸੋ ਤੁਸੀਂ ਵੀ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਅੱਜ ਛਬੀਲ ਲਗਾਈ ਹੈ ਅਤੇ ਕੜਾਹ ਛੋਲਿਆਂ ਦਾ ਪ੍ਰਸ਼ਾਦ ਵੀ ਲਗਾਇਆ ਹੈ।
ਸੋ ਗਰਮੀ ਦੇ ਵਿੱਚ ਇੰਨੀ ਸੰਗਤ ਲੰਗਰ ਛਕ ਰਹੀ ਆ, ਇਹੀ ਦੇਖ ਕੇ ਦਿਲ ਨੂੰ ਸਕੂਨ ਮਿਲਦਾ ਵੀ ਚਲੋ ਵਧੀਆ ਅਸੀਂ ਉਹਨਾਂ ਦੀ ਥੋੜਾ ਤਿਲ ਫੁੱਲ ਅਸੀਂ ਸੇਵਾ ਦੇ ਭੇਟ ਕਰ ਸਕੀਏ। ਇਹੀ ਮੁੱਖ ਰੱਖਦੇ ਹੋਏ ਅਸੀਂ ਪ੍ਰਸ਼ਾਦ ਸੇਵਾ ਲੱਗੇ ਹੋਏ ਕਰਨ, ਮਹਾਰਾਜ ਦੇ ਹੁਕਮ ਨਾਲ ਆਏ ਜੀ ਸਾਰਾ। ਜਿਹੜਾ ਵੀ ਪੰਜਾਬ ਵਿੱਚ ਇੰਨਾ ਪ੍ਰਕੋਪ ਚੱਲ ਰਿਹਾ ਗਰਮੀ ਦਾ, ਸਾਰੇ ਪਾਸੇ ਹੀ ਆ ਜੀ, ਨਸ਼ਿਆਂ ਦਾ ਦਰਿਆ ਵਗਦਾ।
ਹਾਂਜੀ,
ਚਲੋ ਸਾਡੇ ਛੋਟੇ ਬੱਚੇ ਵੀ ਲੱਗੇ ਹੋਏ ਆ ਜਿਹੜੇ ਸੇਵਾ ਨਾਲ ਜੁੜੇ ਹੋਏ ਆ, ਕਿੰਨੇ ਸੋਹਣੇ ਦੇਖੋ ਲੱਗਦੇ ਆ ਸਾਡੇ ਸਿੰਘ ਬ- ਬੱਚੇ ਲੱਗੇ ਹੋਏ ਆ।
ਜੁੜੇ ਹੋਏ ਆ ਜੀ।
ਚਲੋ ਅਸੀਂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਆ ਵੀ ਪੰਜਾਬ ਤੇ ਸੁੱਖ ਸ਼ਾਂਤੀ, ਜਿਹੜਾ ਦਰਿਆ ਵਗਦਾ ਉਹ ਵਗਿਆ ਰਹੇ, ਨਸ਼ਿਆਂ ਤੋਂ ਦੂਰ ਬੱਚੇ।
ਜੀ।
ਸੋ ਇਹਨਾਂ ਸੇਵਾ ਵਿੱਚ ਗੁਰਦੁਆਰਿਆਂ ਵਿੱਚ ਸੇਵਾ ਕਰਦੇ ਰਹਿਣ, ਇਹੀ ਸਾਡੀ ਮਨੋਕਾਮਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਜੋ ਕਿ ਸਹਿਣ ਨਹੀਂ ਹੋ ਰਹੀ। ਸੋ ਤੱਤੀ ਤਵੀ ਤੇ ਬੈਠੇ ਸ੍ਰੀ ਗੁਰੂ ਅਰਜਨ ਦੇਵ ਜੀ, ਸੋ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਜੋ ਛਬੀਲਾਂ ਲਗਾਈਆਂ ਜਾਂਦੀਆਂ ਨੇ, ਸੋ ਅੱਜ ਤੁਹਾਡੇ ਵੱਲੋਂ ਵੀ ਇਹ ਇੱਕ ਉਪਰਾਲਾ ਕੀਤਾ ਗਿਆ ਛਬੀਲ ਦਾ।
ਅਸੀਂ ਬਹੁਤ ਇਸ ਪਰਿਵਾਰ 'ਤੇ ਖੁਸ਼ ਹੈ ਵੀ ਇਹ ਆਪਣੇ ਜੇਠ ਮਹੀਨੇ ਮਾ ਛਬੀਲ ਲਗਾਉਂਦੇ ਆ ਅਤੇ ਜਦੋਂ ਸ਼ਹੀਦੀ ਦਿਵਸ ਹੁੰਦਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ, ਉਸ ਟਾਈਮ ਇਹ ਬ੍ਰੈਡ ਅਤੇ ਚਾਹ ਦਾ ਲੰਗਰ ਲਾਉਂਦੇ ਆ।
ਹਾਂਜੀ
ਇਹ ਪਰਿਵਾਰ ਸਾਰੇ ਆਪਣੇ ਸਾਥੀਆਂ ਗੈਲ ਮਿਲ ਕੇ, ਸਮੂਹ ਸੰਗਤ ਗਏ, ਯਾਰ ਦੋਸਤਾਂ ਗੈਲ ਮਿਲ ਕੇ ਜਿਹੜਾ ਕੰਮ ਕਰ ਰਹੇ ਹੈ, ਇਹ ਬਹੁਤ ਸ਼ਲਾਘਾਯੋਗ ਹੈ। ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਕੀ ਨਾਮ ਹੈ ਤੁਹਾਡਾ?
ਸਾਨਵੀ।
ਜੀ। ਸੋ ਇਹ ਛਬੀਲ ਲੱਗੀ ਹੋਈ ਹੈ ਸਿਸਵਾਂ ਰੋਡ ਤੇ, ਕੜਾਹ ਪ੍ਰਸ਼ਾਦ ਦਾ ਲੰਗਰ ਵੀ ਲੱਗਿਆ ਹੋਇਆ ਅਤੇ ਤੁਸੀਂ ਇਹ ਭਾਂਡਿਆਂ ਦੀ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ ਹੈ, ਵਧੀਆ ਸੇਵਾ ਕਰ ਰਹੇ ਹਾਂ, ਅੱਛੀ ਗੱਲ ਹੈ।
ਹਾਂਜੀ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਵੀ ਸੇਵਾ ਕਰਦੇ ਹੁੰਦੇ ਆ?
ਨਹੀਂ, ਅੱਜ ਤੱਕ ਕੀਤੀ ਨਹੀਂ ਪਹਿਲਾਂ।
ਗਏ ਨਹੀਂ,
ਗਏ ਤਾਂ ਹੈ ਪਰ ਸੇਵਾ ਨਹੀਂ ਕੀਤੀ।
ਸੇਵਾ ਨਹੀਂ ਕਰਦੇ। ਓਕੇ। ਸੋ ਅੱਜ ਕਿਵੇਂ ਲੱਗ ਰਿਹਾ ਸੇਵਾ ਕਰਕੇ?
ਬਹੁਤ ਅੱਛਾ ਲੱਗ ਰਿਹਾ।
ਵਧੀਆ ਲੱਗ ਰਿਹਾ ਨਾ? ਸੋ ਭਾਂਡਿਆਂ ਦੀ ਸੇਵਾ ਜਿਹੜੀ ਕਹਿੰਦੇ ਸਭ ਤੋਂ ਵੱਡੀ ਸੇਵਾ ਹੁੰਦੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮਨ ਮਨਜੀਤ ਸਿੰਘ।
ਅ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਿਮਿਤ ਜੋ ਸਿਸਵਾਂ ਰੋਡ ਤੇ ਛਬੀਲ ਲਗਾਈ ਗਈ ਹੈ, ਬਹੁਤ ਅਪਾਰ ਕਿਰਪਾ ਹੈ ਮਹਾਰਾਜ ਦੀ। ਉਰੇ ਸਾਨੂੰ ਬਹੁਤ ਸੰਗਤ ਦਾ ਸਹਿਯੋਗ ਮਿਲ ਰਿਹਾ ਹੈ, ਸੰਗਤ ਦੇ ਤੇ ਦੁਕਾਨਾਂ ਵਾਲਿਆਂ ਦਾ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ। ਸਾਡੇ ਵੀ ਅਮਰਜੀਤ ਬਾਈ ਪੱਤਰਕਾਰ ਸਾਹਿਬ, ਇਹ ਹਰ ਸਾਲ ਸਾਡੀ ਬਹੁਤ ਬਹੁਤ ਸਹਿਯੋਗ ਦੇ ਰਹੇ ਹਨ ਤੇ ਜਿੱਥੇ ਵੀ ਇਹਨਾਂ ਨੂੰ ਸਾਨੂੰ ਬੁਲਾਇਆ ਜਾਂਦਾ, ਉੱਥੇ ਸਾਡੀ ਸੇਵਾ ਵਾਸਤੇ ਪਹੁੰਚਦੇ ਹਨ ਤੇ ਬਹੁਤ ਅਪਾਰ ਕਿਰਪਾ ਸਭ ਦੀ, ਬਹੁਤ ਚੜ੍ਹਦੀ ਕਲਾ ਰੱਖੇ ਮਹਾਰਾਜ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।